ਹਲਾਤਾਂ ਦੇ ਸਬੰਧ ਵਿੱਚ ਲਗਾਤਾਰ ਸ਼੍ਰੋਮਣੀ ਗਾਲੀਦਲ ਦੇ ਦਲ ਦੇ ਸਬੰਧ ਵਿੱਚ ਤੇ ਸ਼੍ਰੀ ਅਕਾਲ ਤਲ ਸਾਹਿਬ ਜੀ ਦੀ ਸਰਵ ਉੱਚਤਾ ਦੇ ਸਿਧਾਂਤਾਂ ਦੀ ਮर्यादा ਦੀ ਪਰੰਪਰਾ ਦੇ ਸਬੰਧ ਵਿੱਚ ਜੋ ਅੱਜ ਕੁਝ ਜਿਹੜਾ ਇਸ ਵੇਲੇ ਅਕਾਲੀ ਦਲ ਦੇ ਆਪਣੇ ਆਪ ਨੂੰ ਮੁਦਾਇਉ ਕਹੰਦੇ ਐ ਉਹਨਾਂ ਵੱਲੋਂ ਜੋ ਭੱਜੀਆਂ ਉਡਾਈਆਂ ਜਾ ਰਹੀਆਂ ਸ਼੍ਰੀ ਅਕਾਲ ਤਾ ਸਦੇ ਸਦਿ ਸੰਧਾਨਤਾ ਦੀਆਂ ਉਹਦੇ ਸਬੰਧ ਵਿੱਚ ਕੁਝ ਵਿਚਾਰਾ ਕਰਨ ਵਾਸਤੇ ਤੁਹਾਡੇ ਨਾਲ ਤੁਹਾਨੂੰ ਤਕਲੀਫ ਜਿੱਤੀ ਤੁਹਾਡਾ ਧੰਨਵਾਦ ਤੁਸੀਂ ਥੋੜੇ ਸਮੇਂ ਦੇ ਨੂੰ ਸਮਾਧਿੱਤਾ ਤੁਸੀਂ ਸਾਰੇ ਪਹੁੰਚਿਓ ਮਿਹਰਬਾਨੀ 2 ਦਸੰਬਰ ਨੂੰ ਸ਼੍ਰੀ ਅਕਾਲ ਤਾ ਸਾਬ ਤੋਂ ਜੋ ਫੈਸਲਾ ਕੀਤਾ ਗਿਆ ਹੁਕਮ ਸੀ ਹਦਾਇਤ ਸੀ ਕਿ ਇਨ ਬਿਨ ਉਹ लागू ਕੀਤਾ ਜਾਵੇ ਕਿਉਂਕਿ ਬੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਬਹੁਤ ਵੱਡੀ ਦੁਬਧਾ ਪਈ ਸੀ ਕਿ ਕੁਝ ਕਾਰਨਾ ਕਰਕੇ ਜਿਹੜੀਆਂ ਬਹੁਤ ਹੀ ਕੌਮ ਨੂੰ ਸੱਟ ਵੱਜੀ ਸੀ ਬੜੀਆਂ ਦਰਦਨਾਕ ਘਟਨਾਵਾਂ ਵਾਪਰੀਆਂ ਸਨ ਪੰਥਕ ਸੋਚ ਸਿੱਖ ਸੋਚ ਸ਼੍ਰੋਮਣੀ ਅਕਾਲੀ ਦਲ ਤੋਂ ਦੂਰੀ ਬਣਾ ਬੈਠੀ ਸਿੱਖ ਵਿਦਵਾਨ ਸਾਡੇ ਤੋਂ ਦੂਰੀ ਬਣਾ ਬੈਠੇ ਅਸੀਂ ਉਹ ਫਰਿਆਦ ਲੈ ਕੇ ਜੋ ਲੋਕਾਂ ਦੀ ਆਵਾਜ਼ ਸੀ ਪੰਜਾਬ ਦੀ ਆਵਾਜ਼ ਉਹ ਸ਼੍ਰੀ ਅਕਾਲ ਤਾ ਸਭ ਤੇ ਗਈ ਸਿਰ ਮੈਂ ਟੂਕ ਮਾ ਕਰ ਤਰਨ ਯਾਦ ਹੀ ਕਰਾਉਣਾ ਚਾਹੀਦੀ ਹੈ ਉੱਥੇ ਜਾ ਕੇ ਅਸੀਂ ਜੋ ਫਰਿਆਦ ਕੀਤੀ ਤੇ ਉੱਥੋਂ ਫਿਰ ਅੰਤ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜੋ ਪ੍ਰਧਾਨ ਸਨ ਉਸ ਵੇਲੇ ਸਦਾਸ਼ਬੀਰ ਸਿੰਘ ਜੀ ਬਾਦਲ ਉਹਨਾਂ ਨੇ ਉੱਥੇ ਜਾ ਕੇ ਸਾਰੀਆਂ ਗੱਲਾਂ ਨੂੰ ਮੰਨ ਕੇ ਆਪਣੀ ਝੋਲੀ 'ਚ ਪਾਇਆ ਕਿ ਜੋ ਵੀ ਗਲਤੀਆਂ ਹੋਈਆਂ ਉਹ ਮੈਂ ਸਵੀਕਾਰ ਕਰਦਾ ਹਾਂ ਉਦੇ ਤਹਿਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਤੁਹਾਡੇ ਸਾਹਮਣੇ ਸਾਰਿਆਂ ਦੇ ਉਥੇ ਜਿਹੜੀਆਂ ਹੁਕਮਨਾਮੇ ਦੇ ਵਿੱਚ ਗੱਲਾਂ ਕਹੀਆਂ ਗਈਆਂ ਕੁਝ ਧਾਰਮਿਕ ਤੌਰ ਦੇ ਉੱਤੇ ਤੇ ਤਨਖਾਹ ਜਿਹੜੀ ਸੀ ਭੁਗਤ ਲਈ ਗਈ ਸੇਵਾ ਕਰ ਦਿੱਤੀ ਗਈ ਪਰ ਕੁਝ ਕਿਉਂਕਿ ਉਥੇ ਮੇਰੀ ਪੀੜ ਦਾ ਸਿਧਾਂਤ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਤੋਂ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਹਦਾਇਤਾਂ ਵੀ ਕੀਤੀਆਂ ਜਾਂਦੀਆਂ ਦਿਸ਼ਾ ਨਿਰਦੇਸ਼ ਵੀ ਦਿੱਤਾ ਜਾਂਦਾ ਹੈ ਯੋਗੇਸ਼ ਸ਼ਰਮਣੀ ਇਹ ਕਾਲੀਦਾਸ ਸ਼੍ਰੀ ਅਕਾਲਤਾਸ ਸਾਹਿਬ ਤੋਂ ਸਿੱਧ ਜੀ ਗਈ ਪਾਰਟੀ ਹੈ ਪੰਥਕ ਪਾਰਟੀ ਅਸੀਂ ਕਹਿੰਦੇ ਆ ਅਸੀਂ ਹਮੇਸ਼ਾ ਜਿੱਥੇ ਗੁਰੂ ਨੂੰ ਸਨਮੁਖ ਰਹਿਣਾ ਉਥੇ ਸ਼੍ਰੀ ਅਕਾਲਤਾਸ ਸਾਹਿਬ ਜੀ ਦੀਆਂ ਹਮੇਸ਼ਾ ਕਦਰਾਂ ਕੀਮਤਾਂ ਨੂੰ ਬਣਾ ਕੇ ਅਸੀਂ ਤੁਰਨਾ ਹੁੰਦਾ ਸੋ ਉਹ ਸਾਰੀਆਂ ਗੱਲਾਂ ਜਿਹੜੀਆਂ ਸਨ ਅੱਜ ਬੜੀ ਦੁਖਦਾਈ ਗੱਲ ਬਣੀ ਹੋਈ ਹੈ ਕਿ 2 ਦਸੰਬਰ ਤੋਂ ਬਾਅਦ ਜਿਹੜਾ ਕਿਹਾ ਗਿਆ ਸੀਗਾ ਕਿ ਇਨ ਬਿਨ ਹੁਕਮਨਾਮਾ ਮੰਨਿਆ ਜਾਵੇ ਪਰ ਉਹ ਜਿਹੜਾ ਹੁਕਮਨਾਮਾ ਸੀ ਉਹਨੂੰ ਚੀਰ ਫਾੜ ਕਰ ਦਿੱਤਾ ਗਿਆ ਕਿਉਂਕਿ 7 ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਸੀ ਉਹਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੀ ਪੁਨਰਸੁਰਜੀਤੀ ਵਾਸਤੇ ਇੱਕ partite ਦੀ ਨਿਗਰਾਨੀ ਕਰਨ ਵਾਸਤੇ ਉਹਨਾਂ ਨੂੰ ਹਦਾਇਤ ਸੀ partite ਕਿਸ ਤਰ੍ਹਾਂ ਹੁੰਦੀ ਹੈ ਕਿ ਦਸਤਰ ਦੇ ਵਿੱਚ ਕਾਪੀਆਂ ਛਪਾਈਆਂ ਜਾਂਦੀਆਂ ਸਾਰੇ ਹਲਕਿਆਂ ਦੇ ਇਨਚਾਰਜ ਲੀਡਰਸ ਵਰਕਰਸ ਸ਼੍ਰੋਮਣੀ ਕਮੇਟੀ ਮੈਂਬਰ ਹਰ ਕੋਈ ਉੱਥੇ ਜਾ ਕੇ ਉਹ ਕਲੈਕਟ ਕਰ ਸਕਦਾ ਹੈ ਤੇ ਫਿਰ ਜਾ ਕੇ ਸੀ ਆਪਣੇ ਵਰਕਰਸ ਕੋਲੋਂ ਉਹ ਭਰਾਈ ਕਰਦੇ ਆ ਉਥੇ ਜਿਹੜੀ ਉਹਦੀ ਸੇਵਾ ਵੀ ਹੁੰਦੀ ਹੈ ਜਾਂ ਪਰਚੀ ਦੀ ਫੀਸ ਹੁੰਦੀ ਹੈ ਉਹ ਸਾਰੀ ਇਕੱਠੀ ਕਰਾ ਕੇ ਦਫ਼ਤਰ 'ਚ ਜਮ੍ਹਾਂ ਕੀਤੀ ਜਾਂਦੀ ਪਰ ਅਫਸੋਸ ਹੈ ਕਿ ਜਿਨ੍ਹਾਂ ਨੇ ਹੁਕਮਨਾਮਾ ਮੰਨਿਆ ਨਹੀਂ ਉਹ ਅਜ ਕਬਜ਼ਾ ਕਰੀ ਬੈਠੇ ਆ ਜਿਸ ਤਰ੍ਹਾਂ ਸਕੱਤਰ ਡਾਕਟਰ ਦਲਜੀਤ ਸਿੰਘ ਜੀ ਚੀਮਾ ਜਾਂ ਬਾਕੀ ਲੀਡਰ ਸਾਹਿਬਾਨ ਉਹ ਉਹਨਰ ਸਾਹ ਜਿਹੜੇ ਵਰਕਿੰਗ ਕਮੇਟੀ ਵਰਕਿੰਗ ਪ੍ਰਧਾਨ ਬਣੇ ਵਰਕਿੰਗ ਕਮੇਟੀ ਜੇ ਦੇਖਿਆ ਜਾਵੇ ਚਲੋ ਅਸੀਂ ਚਾਹੁੰਨੇ ਅਸੀਂ ਕਹਿਨੇ ਆ ਕਿ ਪਿਛਲੀ ਵਰਕੇ ਕਮੇਟੀ ਕੰਮ ਕਰ ਰਹੀ ਹੈ ਵੈਸੇ ਤੇ ਜਿਹੜਾ ਸ਼੍ਰੀ ਅਕਾਲਤਾ ਜੀ ਸਾਹਿਬ ਤੋਂ ਹੁਕਮ ਸੀ ਉਹ ਕਿਹਾ ਗਿਆ ਸੀ ਕਿ ਜਿਹੜੇ ਇਸ ਵੇਲੇ ਲੀਡਰਸ਼ਿਪ ਹੈ ਲੀਡਰਸ਼ਿਪ ਵਿੱਚ ਸਭ ਤੋਂ ਪਹਿਲਾ ਪ੍ਰਧਾਨ ਦਾ ਅਹੁਦਾ ਹੁੰਦਾ ਫਿਰ ਵਰਕਿੰਗ ਪ੍ਰਧਾਨ ਦਾ ਵੀ ਆ ਜਾਂਦਾ ਫਿਰ ਵਰਕੇ ਕਮੇਟੀ ਵੀ ਆਂਦੀ ਹੈ ਵੀ ਜਿਹੜੇ ਇਹ ਸਾਰੇ ਹੈ ਅੱਜ ਨੈਤਿਕਤਾ ਦੇ ਆਧਾਰ ਦੇ ਉੱਤੇ ਇਹ ਲੀਡਰਸ਼ਿਪ ਕਰਨ ਦੇ ਕਾਬਿਲ ਨਹੀਂ ਇਹਦਾ ਮਤਲਬ ਸੀ ਕਿ ਪੁਨਰਸੁਰਜੀਤੀ ਕਰਨੀ ਜਿਹੜੀ ਐ ਉਹ ਸਿਧਾਂਤਿਕ ਤੌਰ ਤੇ ਜੋ ਸ਼੍ਰੀ ਅਕਾਲ ਤਰ ਸਾਹਿਬ ਦਾ ਹੁਕਮ ਹੋਇਆ ਸੀ ਉਸ ਅਨੁਸਾਰ ਹੋਣੀ ਸੀ ਪਰ ਉਹ ਸਾਰਾ ਹੀ ਨਜ਼ਰ ਅੰਦਾਜ਼ ਕਰਕੇ ਉਹਨਾਂ ਨੇ ਆਪਣੇ ਲੈਵਲ ਦੇ ਉੱਤੇ ਉਹ ਨਾ ਮੰਨਦਿਆ ਹੋਇਆ ਆਪਣੇ ਲੈਵਲ ਤੇ ਆਬਜ਼ਰਵਰ ਲਾ ਲ ਕੇ ਵੱਖ-ਵੱਖ ਡਿਊਟੀਆਂ ਲਾ ਕੇ ਤੇ ਕੁਝ ਜਿਹੜੀ 7 ਮੈਂਬਰੀ ਕਮੇਟੀ ਬਣੀ ਸੀ ਉਹਨਾਂ ਦੇ ਜਿਹੜੇ ਮੈਂਬਰ ਸਨ ਸਰਦਾਰ ਗੁਰਪ੍ਰਤਾਪ ਸਿੰਘ ਵਿਡਾਲਾ ਸਾਹਿਬ ਨੂੰ ਉਸ ਵੇਲੇ ਛੱਡ ਕੇ ਬਾਕੀ ਸਾਰਿਆਂ ਨੂੰ ਕਿਸੇ ਨੂੰ ਰਾਜਸਥਾਨ ਚ ਕਿਸੇ ਨੂੰ ਹਿਮਾਚਲ ਚ ਕਿਸੇ ਨੂੰ ਜੰਮੂ ਕਸ਼ਮੀਰ ਚ ਟੁਕੜੇ ਟੁਕੜੇ ਕਰਕੇ ਉਹਨਾਂ ਨੇ ਸਾਰੀ ਭਰਤੀ ਜਿਹੜੀ ਸੀ ਉਹ ਵੇਰੂ ਖੇਰੂ ਕਰ ਦਿੱਤੀ ਸੋ ਕਹਿਣ ਤੋਂ ਪਾਉ ਕਿ ਜਿਹੜਾ ਕੰਮ ਉਹਨਾਂ ਨੂੰ ਕਿਹਾ ਗਿਆ ਸੀ ਉਹਦੇ ਉਲਟ ਕੀਤਾ ਜਿਹੜੀ 3 ਦਿਨ ਦੇ ਵਿੱਚ ਉਹਨਾਂ ਨੇ ਰਿਪੋਰਟ ਦੇਣੀ ਸੀ ਪ੍ਰਧਾਨ ਦੀ ਅ ਅਸਤੀਫਾ ਪ੍ਰਵਾਨ ਕਰਕੇ ਜਾਂ ਬਾਕੀ ਲੀਡਰਾਂ ਦੇ ਅਸਤੀਫੇ ਪ੍ਰਵਾਨ ਕਰਕੇ ਉਹ ਵੀ ਜਿਹੜੀ ਸੀ 3 ਦੀ ਬਜਾਏ ਆਪਣੇ ਆਪ ਹੀ ਕਦੀ 20 ਦਿਨ ਕਈ 10 ਦਿਨ ਅੱਗੇ ਵਧਾਈ ਕੇ ਸੋ ਇਹ ਸਾਰੀਆਂ ਗੱਲਾਂ 'ਚ ਦੇਖੀਏ ਤੇ ਸ਼੍ਰੀ ਅਕਾਤਸ਼ਰ ਸਾਹਿਬ ਜੀ ਦੇ ਹੁਕਮਨਾਮਾ ਜਿਸ ਦਿਨ 2 ਦਸੰਬਰ ਨੂੰ ਸਲਾਇਆ ਗਿਆ ਸੀ ਦੁਨੀਆਂ ਭਰ ਦੇ ਲੋਕਾਂ ਵਿੱਚ ਇੱਕ ਸੁਨੇਹਾ ਗਿਆ ਸੀ ਕਿ ਸੱਚਮੁੱਚ ਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਖਤ ਜਿਸ ਮਕਸਦ ਵਾਸਤੇ ਸਾਜਿਆ ਸੀ ਜਿਹੜਾ ਕਿ ਲੋਕਾਂ ਦੇ ਵਿੱਚ ਇੱਕ ਸ਼ਕਤੀਸ਼ਾਲੀ ਪ੍ਰਭਾਵ ਦਿੰਦਾ ਹੈ ਕਿ ਪੰਜ ਪ੍ਰਦਾਨੀ ਪ੍ਰਣਾਰੀ ਅਨੁਸਾਰ ਜਦੋਂ ਕਿਤੇ ਸਿੱਖ ਕੌਮ ਦੇ ਪੀੜ ਬਣੇ ਜਦੋਂ ਕੋਈ ਸਿੱਖ ਕੌਮ ਦੀ ਮਰਿਆਦਾ ਨੂੰ ਢਾਹ ਲੱਗੇ ਜਦੋਂ ਕਿਤੇ ਸਿੱਖ ਕੌਮ 'ਚ ਦੁਬਦਾ ਪੈਦਾ ਹੋਵੇ ਉਨੂੰ ਖਤਮ ਕਰਨ ਵਾਸਤੇ ਉਹਨੂੰ ਨਿਵੇੜਨ ਵਾਸਤੇ ਉਹਨੂੰ ਠੀਕ ਕਰਨ ਵਾਸਤੇ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਉੱਥੇ ਬੈਠ ਕੇ ਗੁਰਬਤਾ ਕੀਤਾ ਜਾਂਦਾ ਤੇ ਗੁਰਮਤੇ ਅਨੁਸਾਰ ਸਿੱਖ ਕੌਮ ਨੇ ਉਸ ਦੀ ਪੇਰੇਦਾਰੀ ਕਰਨੀ ਹੁੰਦੀ ਤਾਂ ਉਹ ਸਾਡਾ ਸਿਧਾਂਤ ਹੈ ਸਾਡੀ ਪਰੰਪਰਾ ਹੈ ਸਾਡੀ ਮਰਿਆਦਾ ਹੈ ਸਾਡੀ ਰੀਤੀ ਹੈ ਇਹ ਸਾਰੀਆਂ ਜਿਹੜੀਆਂ ਅੱਜ ਲੋਕਾਂ ਦੇ ਵਿੱਚ ਗੱਲ ਗਈ ਬਾਕੀ ਧਰਮਾਂ ਦੇ ਲੋਕ ਵੀ ਸੋਚਣ ਲਈ ਮਜਬੂਰ ਹੋ ਗਏ ਕਿਤੇ ਸਾਡੇ ਕੋਲ ਵੀ ਇਸ ਤਰ੍ਹਾਂ ਦੀ ਤਾਕਤ ਹੋਵੇ ਜਿਹੜੀ ਅਸੀਂ ਸਾਰੀ ਕੌਮ ਨੂੰ ਸਨੇਹ ਦੇ ਸਕੀ ਹੈ ਪਰ ਅਫਸੋਸ ਹੈ ਕਿ ਸਾਡੇ ਹੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਨੇ ਵਾਰਡ ਬਣ ਕੇ ਖਲੋਣਾ ਸੀ ਜਿਨ੍ਹਾਂ ਵਾਸਤੇ ਇਹ ਸ਼੍ਰੀ ਅਕਾਲਤਾਸਰ ਸਾਹਿਬ ਦੇ ਉੱਤੇ ਇਹ ਪਾਰਟੀ ਸਿਰਜ ਹੀ ਗਈ ਸੀ ਇਹ ਸਥਾਪਿਤ ਕੀਤੀ ਗਈ ਸੀ ਕਿ ਇਹਨਾਂ ਨੇ ਸ਼੍ਰੋਮਣੀ ਗੁਰਦਾਰਾ ਪ੍ਰੰਧਕਾ ਦੇ ਬਿਟੇ ਦੇ ਕੰਮਾਂ ਵਿੱਚ ਅਤੇ ਸ਼੍ਰੀ ਅਕਾਲਤਾਸਰ ਸਾਹਿਬ ਜੀ ਦੇ ਰਹਿਤ ਮर्यादा ਵਿੱਚ ਜਾਂ ਬਾਕੀ ਸਾਰੇ ਸਿਧਾਂਤਾਂ ਵਿੱਚ ਬਾਹਰ ਪ੍ਰਚਾਰ ਕਰਕੇ ਵਾਰਡ ਬਣ ਕੇ ਖੜੇ ਹੋਣਾ ਹੈ ਅੱਜ ਉਹਨਾਂ ਨੇ ਹੀ ਸਾਰਾ ਕੁਝ ਵਾਰਡ ਜਦੋਂ ਖੇਤ ਨੂੰ ਖਾਨ ਲੱਗ ਜਵੇ ਤੇ ਉਸ ਦਾੰਤਾ ਦਾ ਜਿਹੜਾ ਲੀਰੋ ਲੀਰ ਹੋਣਾ ਜਾਂ ਕਤਲ ਹੋਣਾ ਇਸ ਸਭਾਵਕ ਹੈ ਅੱਜ ਦੁੱਖ ਹੈ ਇਸ ਗੱਲ ਦਾ ਕਿ ਇੱਕ ਵਾਰ ਨਹੀਂ ਦੋ ਵਾਰ ਨਹੀਂ ਫਿਰ 6 ਜਨਵਰੀ ਨੂੰ ਜਥੇਦਾਰ ਸ਼ਿਹਾਕਾਤਾ ਸਾਹਿਬ ਨੇ ਫਿਰ ਦੁਹਰਾਇਆ ਜਦੋਂ ਸਾਡੇ ਜਥੇਦਾਰ ਸਾਹਿਬਾਂ ਨੂੰ ਉੱਥੇ ਪਹੁੰਚੇ ਇਹਨਾਂ ਨੇ ਜਾ ਕੇ ਬੇਨਤੀ ਕੀਤੀ ਫਿਰ ਉਹਨਾਂ ਨੇ ਦੁਹਰਾਇਆ ਕਿ ਸੱਤ ਮੈਂਬਰੀ ਕਮੇਟੀ ਬਿਲਕੁਲ ਸਟੈਂਡ ਕਰਦੀ ਹੈ ਉਸੇ ਤਰ੍ਹਾਂ ਨਿਗਰਾਨ ਕਮੇਟੀ ਬੜ ਕੇ ਕੰਮ ਕਰੇਗੀ ਪਰ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਔਰ ਬਿਨਾਂ ਹੁਕਮ ਮੰਨੇ ਤੋਂ ਉਹਨਾਂ ਨੇ ਆਪਣੀ ਭਰਤੀ ਸ਼ੁਰੂ ਕਰ ਦਿੱਤੀ ਕੱਲ ਪਰਤੀ ਦੀ ਨਹੀਂ ਹੈ ਜੇ ਦੇਖਿਆ ਜਾਵੇ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਪੁਨਰਸੁਰਜੀਤੀ ਦੀ ਹੈ ਕਿਉਂਕਿ ਉਸ ਵੇਲੇ ਜਿਹੜੀ ਸੱਤ ਮੈਂਬਰੀ ਕਮੇਟੀ ਇਸ ਲਈ ਬਣਾਈ ਸੀ ਕਿ ਸਾਰੇ ਇਕੱਠੇ ਹੋ ਕੇ ਭਰਤੀ ਕਰੋ ਤੇ ਪੁਨਰਸੁਰਜੀਤੀ ਹੋਵੇ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ ਮਜ਼ਬੂਤ ਹੋਵੇ ਪਰ ਅਫਸੋਸ ਹੈ ਕਿ ਜਿਹੜਾ ਸ਼੍ਰੋਮਣੀ ਕਾਰੀ ਦਲ ਥੋੜਾ ਬਹੁਤਾ ਬਚਦਾ ਸੀ ਜਾਂ ਲੋਕਾਂ ਨੂੰ ਆਸ ਵੱਜੀ ਸੀ ਜਾਂ ਲੋਕਾਂ ਨੇ ਮਹਿਸੂਸ ਕੀਤਾ ਸੀ ਸਕੂਨ ਮਿਲਿਆ ਸੀ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਜਿਹਨੇ ਬੜੀ-ਬੜੀ ਕੁਰਬਾਨੀਆਂ ਕੀਤੀਆਂ ਹਮੇਸ਼ਾ ਇਨੇ ਪੰਜਾਬ ਦੀ ਧਰਤੀ 'ਨੂੰ ਐਮਰਜੈਂਸੀ ਵਰਗੀਆਂ ਲੜਾਈਆਂ ਲੜੀਆਂ ਸੰਘਰਸ਼ ਲੜੇ ਆ ਪਾਣੀਆਂ ਦੀ ਖਾਤਰ ਜਾਂ ਕਿਸੇ ਚੰਡੀਗੜ੍ਹ ਦੀ ਖਾਤਰ ਜਾਂ ਬਾਕੀ ਸਾਰੇ ਮਸਲੇ 'ਚ ਸਨ ਹਮੇਸ਼ਾ ਲੜਾਈ ਲੜੀ ਗਏ ਅੱਜ ਉਹਨਾਂ ਨੂੰ ਕਿੱਡੀ ਵੱਡਾ ਅੱਜ ਨੁਕਸਾਨ ਹੋ ਰਿਹਾ ਸੋ ਮੈਂ ਸਮਝੀ ਇਹ ਕਿ ਇੱਕ ਤੇ ਸਾਡੀ ਸਭ ਤੋਂ ਵੱਡੀ ਗੱਲ ਹੈ ਸ਼੍ਰੀ ਅਕਾਲ ਤਖਤ ਸਰਬ ਸਰਵਉੱਚਤਾ ਉਹ ਸਰਵਉੱਚਤਾ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਪਾਰਟੀਆਂ ਉਤਾਹ ਠਾ ਹੁੰਦੀਆਂ ਰਹਿੰਦੀਆਂ ਘਟਾਵਾਦ ਦਾ ਹੁੰਦਾ ਰਹਿੰਦਾ ਹੈ ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਵਾਰੀ ਜਿਹੜੀ ਬਿਲਡਿੰਗ ਸੀ ਉਹ ਟਾ ਟੇਰੀ ਕਰ ਦਿੱਤੀ ਸਰਕਾਰਾਂ ਨੇ ਉਸ ਵੇਲੇ ਲੋਕਾਂ ਨੇ ਜਰ ਲਿਆ ਭਾਵੇਂ ਦੁੱਖ ਬੜਾ ਸੀ ਭਾਵਨਾਵਾਂ માં ਕਿਤਲ ਹੋਈਆਂ ਲੇਕਿਨ ਉਹ ਜਰ ਲਿਆ ਦੁਬਾਰਾ ਬਣ ਗਿਆ ਇੱਟਾਂ ਦੀ ਇਮਾਰਤ ਦੁਬਾਰਾ ਬਣ ਸਕਦੀ ਹੈ ਪਰ ਜਿਹੜੇ ਸਿਧਾਂਤ ਜੇ ਟੁੱਟ ਜਾਣ ਸਿਧਾਂਤ ਖਤਮ ਹੋ ਜਾਣ ਉਹਨਾਂ ਨੂੰ ਬਣਾਉਣਾ ਬੜਾ ਔਖਾ ਹੁੰਦਾ ਹੈ ਮੈਂ ਸਮਝਦੀ ਆ ਅੱਜ ਬੜੇ ਦੁੱਖ ਦੀ ਗੱਲ ਹੈ ਸਾਡੇ ਵਾਸਤੇ ਇਹ ਬਹੁਤ ਮਾਨਸਿਕ ਪੀੜਾ ਹੈ ਕਿ ਅੱਜ ਸਾਡੇ ਸਿਧਾਂਤਾਂ ਦਾ ਸਾਡੀ ਪਰੰਪਰਾ ਮਰਿਆਦਾ ਦਾ ਜਿਹਦੀ ਅਸੀਂ ਰਾਖੀ ਕਰਨੀ ਹੈ ਜਿਹਦੀ ਅਸੀਂ ਪਾਲਣਾ ਕਰਨੀ ਹੈ ਅੱਜ ਉਹਨਾਂ ਦਾ ਕਤਲ ਕੀਤਾ ਜਾ ਰਿਹਾ ਸੋ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅੱਜ ਆਗੂ ਹੈ ਉੱਥੇ ਬੈਠੇ ਹੋਏ ਕਾਬਜ ਆਗੂ ਜਿਹੜਾ ਕਿ ਬਾਦਲ ਧੜਾ ਬਣਾ ਕੇ ਬੈ ਗਏ ਆ ਉਹ ਸ਼੍ਰੋਮਣੀ ਕਾਲ ਦਲ ਖਤਮ ਕਰਤਾ ਉਹਨਾਂ ਨੇ ਕਿਉਂਕਿ ਅਸੀਂ ਲੜ ਰਹੇ ਹਾਂ ਸ਼੍ਰੋਮਣੀ ਕਾਲ ਦਲ ਵਾਸਤੇ ਅਸੀਂ ਲੜ ਰਹੇ ਹਾਂ ਸ਼੍ਰੋਮਣੀ ਕਾਲ ਦਲ ਦੀ ਤਾਕਤ ਵਾਸਤੇ ਅਸੀਂ ਲੜ ਰਹੇ ਹਾਂ ਸ਼੍ਰੋਮਣੀ ਕਾਲ ਦਲ ਦੀ ਪੁਨਰ ਸੁਰਜੀਤੀ ਵਾਸਤੇ ਅਸੀਂ ਸੰਘਰਸ਼ ਕਰ ਰਹੇ ਹਾਂ ਸ੍ਰੀ ਅਕਾதர் ਸਾਹਿਬ ਜੀ ਦੀ ਉਸ ਮਹਾਨਤਾ ਨੂੰ ਬਰਕਰਾਰ ਰੱਖਣ ਵਾਸਤੇ ਕਿੰਨੇ ਲੋਕਾਂ ਦਾ ਦਿਲ ਟੁੱਟਦਾ ਜਿਸ ਵੇਲੇ ਉਸ ਦੇ ਸਿਧਾਂਤ ਦੇ ਆ ਜਾਣ। ਸੋ ਮੈਂ ਸਮਝੀ ਕਿ ਅੱਜ ਦੇ ਜਿਹੜੀ ਮੇਲ ਸੁਨੇਹਾ ਸੀ ਕਿ ਕੱਲ 28 ਦਸੰਬਰ ਨੂੰ 28 ਜਨਵਰੀ ਨੂੰ ਇਹ ਮੀਟਿੰਗ ਰੱਖੀ ਗਈ ਸੀ ਜਿਹੜੀ ਕਿ ਲੋਕਾਂ ਚ ਇੱਕ ਬਣੀ ਵੱਡੀ ਰਾਹਤ ਮਹਿਸੂਸ ਹੋ ਰਹੀ ਸੀ ਵੀ ਅੱਜ ਵੀ ਕੋਈ ਨਾ ਕੋਈ ਦਾ ਹੱਲ ਕੱਢੇਗਾ ਪਰ ਇੰਨਾ ਲਮਕਾ ਪਾ ਦੇਣਾ ਜਾਂ ਇਧਰੋਂ ਉਧਰੋਂ ਦਬਾਅ ਪਾਈ ਜਾਣੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕਮੇਟੀ ਦੇ ਜਥੇਦਾਰ ਨੂੰ ਆਜ਼ਾਦ ਨਾ ਰਹਿਣ ਦੇਣਾ ਸ਼੍ਰੋਮਣੀ ਗੁਰਦੁਆਰਾ ਪ੍ਰੰਧਕਮੇਟੀ ਦੀ ਆਜ਼ਾਦੀ ਵਾਸਤੇ ਅਸੀਂ ਲੜ ਰਹੇ ਹਾਂ। ਅਸੀਂ ਖੁਦ ਮੁਖਤਿਆਰੀ ਵਾਸਤੇ ਲੜ ਰਹੇ ਹਾਂ ਸ੍ਰੀ ਅਕਾਤਰ ਸਾਹਿਬ ਜੀ ਦੀ ਹੋਂਦ ਵਾਸਤੇ ਅਸੀਂ ਲੜ ਰਹੇ ਹਾਂ ਸਾਡਾ ਮੇਨ ਮਕਸਦ ਇਹ ਹੈ ਸਾਨੂੰ ਕੋਈ ਕਿਸੇ ਕਿਸਮ ਦੇ ਅਹੁਦਿਆਂ ਦੀ ਲੋੜ ਨਹੀਂ ਸਦਾ ਗੁਰਪ੍ਰਤਾਪ ਸਿੰਘ ਜੀ ਬਣਾਉਣਾ ਸਾਨੂੰ ਨਾ ਮੈਂਬਰ ਲਾਉਂਦੇ ਨਾ ਅਬਜ਼ਰ ਲਾਉਂਦੇ ਸਾਡੀ ਕੋਈ ਲੜਾਈ ਨਹੀਂ ਸਾਨੂੰ ਮੈਂਬਰ ਨਾ ਵਿੱਚ ਪਾਉਣ ਸਾਡੀ ਕੋਈ ਲੜਾਈ ਨਹੀਂ ਪਰ ਲੜਾਈ ਇਸ ਕਰਦੀ ਹੈ ਸੰਘਰਸ਼ ਇਸ ਕਰਦਾ ਹੈ ਕਿ ਸਾਡੇ ਜਨ ਸਰ ਉੱਚ ਦਾ ਹੈ ਸ੍ਰੀ ਅਕਾਤਰ ਸਾਹਿਬ ਦੀ ਤੇ ਜੋ ਸਾਡੀਆਂ ਸਿਧਾਂਤ ਨੇ ਸਾਡੇ ਉਸ ਸੰਸਥਾਵਾਂ ਦੇ ਤਿੰਨੇ ਸੰਸਥਾਵਾਂ ਸਾਡੀਆਂ ਅੱਜ ਕਮਜ਼ੋਰ ਹੋ ਰਹੀਆਂ ਔਰ ਇਸ ਕਮਜ਼ੋਰੀ ਵਾਸਤੇ ਸਾਨੂੰ ਬੜਾ ਸੁਚੇਤ ਹੋਣਾ ਪਏਗਾ ਤੱਕੜੇ ਹੋ ਕੇ ਤੁਰਨਾ ਪਏਗਾ ਮੈਂ ਤੁਹਾਡੇ ਰੈਸਟਰੀਆਂ ਦਿੰਨੀ ਹਨ ਸ਼੍ਰੀ ਅਕਾਲਤਾ ਸਾਬ ਜਿਹਦੇ ਜਥੇਦਾਰ ਸਾਹਿਬ ਜਿੰਦੇ ਬੇਨਤੀ ਕਰ ਸਕਦੇ ਆ ਕਿ ਸਾਰੀ ਦੁਨੀਆ ਦੀਆਂ ਨਜ਼ਰਾਂ ਤੁਹਾਡੇ ਉੱਤੇ ਲੱਗੀਆਂ ਹੋਈਆਂ ਸਾਰੇ ਸਿੱਖਾਂ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਔਰ ਹਰ ਪੰਜਾਬੀ ਅੱਜ ਪੀੜਿਤ ਹੈ ਕਿ ਸਾਡੀ ਸੰਸਥਾ ਵੀ ਬਚੇ ਸਾਡੀ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਵੀ ਤਕੜੀ ਹੋਵੇ ਉਹ ਵੀ ਆਜ਼ਾਦ ਕੰਮ ਕਰੇ ਔਰ ਅੱਜ ਅਫਸੋਸ ਹੈ ਕੇ ਸ਼ੋਮਨੀ ਕੁਦਰ ਪਰੰਧਕ ਮੇਜ਼ ਦਾ ਪ੍ਰਧਾਨ ਜਿਨੇ ਕੇ ਇਹ ਸਾਰੀ ਕਾਰਵਾਈ ਕਰਵਾਉਣੀ ਸੀ ਅੱਗੇ ਹੋ ਕੇ ਮੁਖੀ ਸੀਗਾ ਅੱਜ ਉਹ ਵੀ ਚੁੱਪ ਧਾਰ ਕੇ ਬੈਠ ਗਏ ਅੱਜ ਜਿਹੜੇ ਸੰਸਥਾਵਾਂ ਵਿੱਚ ਕੰਮ ਕਰਨ ਵਾਲੇ ਜਥੇਦਾਰ ਸਹਿਬਾਨ ਜਿਨ੍ਹਾਂ ਨੂੰ ਅਸੀਂ ਆਪ ਸਾਰਾ ਨਿਰੀਖਣ ਕਰਕੇ ਲਾਉਣੀ ਹੈ ਇਹਦਾ ਮਤਲਬ ਕਿ ਜਦੋਂ ਕੋਈ ਤੁਹਾਡੇ ਬਾਜੇ ਵਜਾਈ ਜਵੇ ਤੁਹਾਡੀ ਗੱਲ ਕਰੀ ਜਾਵੇ ਉਦੋਂ ਤੱਕ ਤੇ ਉਸ ਸਿਆਣੇ ਹੈ ਉਹ ਸੂਝਵਾਨ ਹੈ ਉਹ ਵਿਦਵਾਨ ਹੈ ਤੇ ਉਸ ਫਿਰ ਬਾਅਦ ਵਿੱਚ ਜੇ ਕੋਈ ਸੱਚ ਬੋਲਦਾ ਜਾਂ ਕੋਈ ਤੁਹਾਡੇ ਪਰੰਪਰਾਵਾਂ ਦੀ ਰਾਖੀ ਕਰਦਾ ਉਹਨੂੰ ਤੁਸੀਂ ਇੰਨਾ ਜ਼ਲੀਲ ਕਰਦੇ ਹੋ ਕਿ ਕਿਰਦਾਰ ਕੁਸ਼ੀ ਕਰਨ ਤੱਕ ਵੀ ਤੁਸੀਂ ਜਾਂਦੇ ਹੋ ਇਸ ਤਰ੍ਹਾਂ ਐਗਜ਼ਾਮਪਲ ਹੈ ਅੱਜ ਜਿਆਨੀ ਹਰਪ੍ਰੀਤ ਸਿੰਘ ਜਿਨ੍ਹਾਂ ਦੀ ਅੱਜ ਕਿਰਦਾਰ ਕੁਸ਼ੀ ਵੀ ਕੀਤੀ ਜਾ ਰਹੀ ਹੈ ਉਹਨੂੰ ਡੀਮੋਨਾਈਜ਼ ਕੀਤਾ ਜਾ ਰਿਹਾ ਹੈ ਜਿਹੜਾ ਕਿ ਸਿੱਖ ਇਤਿਹਾਸ ਤੋਂ ਬਹੁਤ ਵੱਡਾ ਵਿਦਵਾਨ ਵੀ ਹੈ ਪ੍ਰਚਾਰ ਵੀ ਕਰਦੇ ਰਹੇ ਔਰ ਉਹਨਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਉੱਤੇ ਦੰਦਰ ਸਾਹਿਬ ਵਿਖੇ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ ਔਰ ਲੋਕਾਂ ਦੇ ਵਿੱਚ ਹਮੇਸ਼ਾ ਧਰਮ ਦੇ ਪ੍ਰਚਾਰ ਦਾ ਪ੍ਰਸਾਰ ਕੀਤਾ ਅੱਜ ਉਹਨਾਂ ਨੂੰ ਵੀ ਜਲੀਲ ਕੀਤਾ ਜਾ ਰਿਹਾ ਸੋ ਮੈਂ ਸਮਝਦੀ ਹਾਂ ਕਿ ਸਾਨੂੰ ਬੜਾ ਸੂਝ-ਬੂਝ ਤੋਂ ਕਾਬਲ ਲੈਣਾ ਪਏਗਾ ਕੌਮ ਨੂੰ ਹੋਰ ਦੁਬਧ ਚ ਨਾ ਪਾਇਆ ਜਾਵੇ ਕੌਮ ਦਾ ਜ ਨੁਕਸਾਨ ਨਾ ਕੀਤਾ ਜਾਵੇ ਕੌਮ ਅੱਜ ਬੇਰੁਖੇ ਨੂੰ ਹੋ ਰਹੀ ਹੈ ਇਹਨੂੰ ਇਕੱਠਾ ਕਰਨ ਵਾਸਤੇ ਪੰਥਕ ਸੋਚ ਨੂੰ ਇਕੱਠਾ ਕਰਨ ਵਾਸਤੇ ਸਿੱਖ ਸੋਚ ਵੀ ਇਕੱਠਾ ਕਰਨ ਵਾਸਤੇ ਸ਼੍ਰੀ ਅਕਾਲ ਤਰ ਸਾਹਿਬ ਜੀ ਦੇ ਜਥੇਦਾਰ ਸਾਹਿਬ ਜੀ ਦੀ ਜਿੱਥੇ ਵੱਡੀ ਜ਼ਿੰਮੇਵਾਰੀ ਬੰਦੀ ਹੈ ਉਥੇ ਸਾਡੀ ਵੀ ਜ਼ਿੰਮੇਵਾਰੀ ਬੰਦੀ ਹੈ ਕਿ ਅਸੀਂ ਵੀ ਸਾਰੇ ਕੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵਲਾਈ ਹੁਣ ਅਸੀਂ ਦੁਬਦਾ ਹੀ ਪਾ ਪਾ ਕੇ ਜੇ ਅਸੀਂ ਪੰਥ ਦੀਆਂ ਨੁਕਸਾਨ ਕੀਤਾ ਫੇ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਕਿਸ ਨੇ ਹੱਥ ਮੰਗੇ ਜਾਂ ਆਉਣ ਵਾਲੀ ਪੀੜ੍ਹੀਆਂ ਨੂੰ ਕੀ ਜਵਾਬ ਦੇਵਾਂਗੇ ਸਾਡੇ ਵਾਸਤੇ ਇੱਕ ਬਹੁਤ ਵੱਡੀ ਤਕਲੀਫ ਦੀ ਗੱਲ ਦੂਜਾ ਅੱਜ ਸ੍ਰੀ ਅਮਰਸਰ ਸਾਹਿਬ ਵਿਖੇ ਪਤਾ ਲੱਗਾ ਕਿ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜਿਨ੍ਹਾਂ ਨੇ ਸੰਵਧਾਨ ਦੀ ਜਦੋਂ ਰਚਨਾ ਹੋਈ ਸੀ ਉਹਨਾਂ ਦੇ ਮੁਖੀ ਸਨ ਚੇਅਰਮੈਨ ਸਨ ਕਮੇਟੀ ਦੇ ਉਹ ਉਹਨਾਂ ਦਾ ਇਸ ਸੰਵਿਧਾਨ ਬਣਾਉਣ ਵਿੱਚ ਬਹੁਤ ਵੱਡਾ ਯੋਗਦਾਨ ਹੈ ਔਰ ਉਹਨਾਂ ਨੇ ਉਹਦੇ ਵਿੱਚ ਗਰੀਬਾਂ ਦਾ ਮਜਲੂਮਾਂ ਦਾ ਦੱਬੇ ਕਚਲੇ ਲੋਕਾਂ ਦਾ ਬਹੁਤ ਵੱਡਾ ਉਹਨਾਂ ਨੇ ਸਨੇਹਾ ਦਿੱਤਾ ਸੀਗਾ ਤੇ ਉੱਥੇ ਜਿਹੜੀ ਜਿਹੜਾ ਸਾਡਾ ਗਲੀ ਬਣਿਆ ਹੋਇਆ ਹੈ ਸੁੰਦਰੀ ਸੁੰਦਰੀ ਕਾਨਕੀਤਾ ਸਿੰਘ ਮਾਰਗ ਦਾ ਹੈਰੀਟੇਜ ਸਟਰੀਟ ਬਣੀ ਹੋਈ ਹੈ ਉਹਦੇ ਸ਼ੁਰੂਆਤ ਦੇ ਵਿੱਚ ਉਹਨਾਂ ਦਾ ਬੁੱਤ ਲਾਇਆ ਗਿਆ ਵੈਸੇ ਸਿੱਖ ਕੋਈ ਬੁੱਤ ਦੇ ਪੁਜਾਰੀ ਨਹੀਂ ਹੈ ਲੇਕਿਨ ਸ਼ਖਸੀਅਤਾਂ ਦਾ ਸਤਿਕਾਰ ਕਰਨ ਵਾਸਤੇ ਕੌਮ ਨੂੰ ਸਨੇਹਾ ਦੇਣ ਵਾਸਤੇ ਕਿ ਐਡੇ ਐਡੇ ਲੋਕ ਐਡੇ ਐਡੇ ਮਹਾਰ ਸ਼ਖਸੀਅਤਾਂ ਸਾਡੇ ਇਸ ਪੰਜਾਬ ਦੀ ਧਰਤੀ ਦਾ ਜਾਂ ਸਾਡੀ ਕੌਮਾਂ ਦੇ ਵਿੱਚ ਪੈਦਾ ਹੋਏ ਹੈ ਸਟੇਟਸਮੈਨ ਸੀਗੇ ਜਿਹੜੇ ਐਡੇ ਵੱਡੀਆਂ ਉਹਨਾਂ ਦਾ ਸਤਿਕਾਰ ਕਰਨ ਵਾਸਤੇ ਕੀਤਾ ਗਿਆ ਸੀ ਇਤਿਹਾਸ ਦੱਸਣ ਵਾਸਤੇ ਕੀਤਾ ਗਿਆ ਸੀ ਸਨੇਹਾ ਦਿੱਤਾ ਗਿਆ ਸੀ ਪਰ ਅੱਜ ਬੜਾ ਅਫਸੋਸ ਹੈ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰ-ਬਾਰ ਹੁੰਦੀ ਹੈ ਜਿੱਥੇ ਰਮੈਣ ਵਰਗਿਆਂ ਨੂੰ ਅਗਨ ਭੇਟ ਕੀਤਾ ਜਾਂਦਾ ਹੈ ਜਿੱਥੇ ਮਹਾਂ ਸ਼ਖਸੀਅਤਾਂ ਦੇ ਬੁੱਤਾਂ ਦੀ ਛੇੜਛਾੜ ਕਰਕੇ ਲੋਕਾਂ ਦੇ ਮਨ ਉਠੇਸ ਪਹੁੰਚਾਈ ਜਾਂਦੀ ਹੈ ਮੈਂ ਸਮਝੀ ਕਿ ਇਹਦੇ ਪਿੱਛੇ ਕੋਈ ਨਾ ਕੋਈ ਸ਼ਰਾਰਤੀ ਜਿਹੜੀ ਸੋਚ ਹੈ ਉਹ ਕੰਮ ਕਰ ਰਹੀ ਹੈ ਔਰ ਸਭ ਤੋਂ ਵੱਡਾ ਦੁੱਖ ਮੈਨੂੰ ਉਸ ਵੇਲੇ ਲੱਗਾ ਕਿ ਜਦੋਂ ਸਾਡੇ ਸਾਡੇ ਹੀ ਇਲਾਕੇ ਤੋਂ ਹੁਸ਼ਿਆਰਪੁਰ ਤੋਂ ਛੁੜ ਕੇ ਗਏ ਮੈਂਬਰ ਪਾਰਲੀਮੈਂਟ ਜਿਨ੍ਹਾਂ ਨੂੰ ਅਸੀਂ ਭਾਰਤ ਸਰਕਾਰ ਦੇ ਵਿੱਚ ਮੰਤਰੀ ਵੀ ਦੇਖਿਆ ਲੇਕਿਨ ਅੱਜ ਜਦੋਂ ਉਹਨਾਂ ਨੇ ਇਹ ਸ਼ਬਦ ਕਹੇ ਕਿ ਉਸ ਨੂੰ ਸਿੱਧਾ ਦਰਬਾਰ ਸਾਹਿਬ ਨਾਲ ਜੋੜਿਆ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਨਾਲ ਜੋੜਿਆ ਉਸ ਕਲਿਆਰਿਆਂ ਦੇ ਨਾਲ ਜੋੜਿਆ ਤੋਖ ਹੋਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਇੱਕ ਐਸੀ ਸੰਸਥਾ ਹੈ ਜਿਹਨੂੰ ਪਿਓਰ ਸਿੱਖਾਂ ਦੀ ਸੰਸਥਾ ਕਹਿੰਦੇ ਹੈ ਜਿਹੜੀ ਸਿੱਖਾਂ ਦੁਆਰਾ ਚੋਣ ਕੇ ਜਾਂਦੀ ਹੈ ਔਰ ਉੱਥੇ ਕਦੀ ਜਾਤ ਪਾਤ ਦੀ ਗੱਲ ਹੀ ਨਹੀਂ ਉੱਥੇ ਦੇ ਹੈੱਡ ਗ੍ਰੰਥੀ ਉੱਥੋਂ ਦੇ ਜਥੇਦਾਰ ਸ਼੍ਰੀ ਅਕਾਲਤਾਸ ਸਾਹਿਬ ਉੱਥੇ ਸਾਰੇ ਸਿੰਘ ਸਾਹਿਬਾਨ ਕੋਈ ਜਾਤ ਪਾਤ ਨਹੀਂ ਸਾਨੂੰ ਨਹੀਂ ਪਤਾ ਹੁੰਦਾ ਕਿਹੜੀ ਜਾਤੀ ਦਾ ਕਿਹੜੇ ਵਰਗ ਦਾ ਕਿਹਦੇ ਨਾਲ ਸੰਬੰਧਿਤ ਹੈ ਕੌਣ ਹੈ ਅਸੀਂ ਕਦੀ ਉਥੇ ਕਿਆ ਹੀ ਨਹੀਂ ਕਿ ਐਸਸੀ ਕੌਣ ਹੈ ਬੀਸੀ ਕੌਣ ਹੈ ਜੱਟ ਕੌਣ ਹੈ ਜਾਂ ਬਾਕੀ ਬਰਾਦਰੀ ਇਹ ਕੌਣ ਹੈ ਕਦੀ ਬਰਾਦਰੀਵਾਦੀ ਗੱਲ ਨਹੀਂ ਆਈ ਪਰ ਅੱਜ ਜਦੋਂ ਉਹਨਾਂ ਨੇ ਕਿਹਾ ਸਾਨੂੰ ਬਹੁਤ ਦੁੱਖ ਲੱਗਾ ਹੈ ਕਿ ਕਮ ਸੋ ਕਮ ਤੁਸੀਂ ਇਹ ਗੱਲ ਜੇ ਸਿੱਖਾਂ ਨਾਲ ਜੋੜਦੇ ਹੋ ਇਹ ਉਹ ਸਿੱਖ ਹੈ ਜਿਨ੍ਹਾਂ ਨੇ ਜਦੋਂ ਕਲਾ ਪ੍ਰਸ਼ਾਦ ਦੀ ਦੇਗ ਨਹੀਂ ਸੀ ਮਨਜ਼ੂਰ ਹੋਈ ਦਲਿਤ ਪਰਿਵਾਰਾਂ ਵਿੱਚੋਂ ਜਦੋਂ ਕਲਾ ਪ੍ਰਸ਼ਾਦ ਦੀ ਦਰਬਾਰ ਸਾਹਿਬ 'ਚ ਦੇਗ ਨਹੀਂ ਸੀ ਪ੍ਰਵਾਨ ਹੋਈ ਉਸ ਵੇਲੇ ਸੰਘਰਸ਼ ਸ਼ੁਰੂ ਕੀਤਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੂੰ ਹੋਂਦ ਵਿੱਚ ਲਿਆਉਣ ਲਈ ਉਸ ਵੇਲੇ ਸ਼ੁਰੂ ਹੋਇਆ ਸੀ ਜਦੋਂ ਕੜਾਹ ਪ੍ਰਸ਼ਾਦੀ ਦੇ ਪ੍ਰਵਾਨ ਨਹੀਂ ਸੀ ਕੀਤੀ ਗਈ ਤੇ ਸਿੱਖਾਂ ਨੇ ਜद्दोजहद ਕਰਕੇ ਉਹਦੇ ਰੋਸ ਵਿੱਚ ਫਿਰ ਕੜਾਹ ਪ੍ਰਸ਼ਾਦੀ ਦੇ ਕਰਵਾ ਕੇ ਉੱਥੇ ਪ੍ਰਵਾਨ ਕਰਾ ਕੇ ਕਿ ਇਸ ਐਸ ਸੀ ਨੂੰ ਜਾਂ ਦਲਿਤਾਂ ਨੂੰ ਪਿੱਛੇ ਨਾ ਧੱਕਿਆ ਜਾਵੇ ਇੱਥੇ ਸਭ ਬਰਾਬਰ ਹਨ ਗੁਰੂ ਘਰ ਦੇ ਵਿੱਚ ਕਿਉਂਕਿ ਗੁਰੂ ਸਾਹਿਬ ਨੇ ਤੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਆਪਣੀ ਇੱਕ ਲੜ ਲਾਇਆ ਇਹ ਦੁੱਖ ਹੋਇਆ ਸਾਨੂੰ ਕਿ ਜਦੋਂ ਉਸ ਨੇ ਇੱਕ ਲਫਜ਼ ਕਹੇ ਹੈ ਮੈਂ ਸਮਝਦੀ ਹਾਂ ਕਿ ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਜਾਂ ਨੀਤ ਵੀ ਹੈ ਤੇ ਨੀਅਤ ਵੀ ਹੈ ਹੋ ਸਕਦਾ ਉਹਨਾਂ ਦੀ ਨੀਤੀ ਤੇ ਨiyet ਜਿਹੜੀ ਹੈ ਇਹਦੇ ਵਿੱਚ ਝਾਰ ਹੁੰਦੀ ਹੋਵੇ ਨਹੀਂ ਤੇ ਉਹਨੂੰ ਬੋਲਣ ਦੀ ਕੀ ਲੋੜ ਸੀ ਉਹਨੂੰ ਕਹਿਣ ਦੀ ਕੀ ਲੋੜ ਸੀ ਸਿੱਖਾਂ ਦੇ ਇਲਜ਼ਾਮ ਲਾਉਣ ਦੀ ਕੀ ਲੋੜ ਸੀ ਅਜ ਜਦੋਂ ਤੁਸੀਂ ਪਾਰੇ ਪਾਓਗੇ ਜਾਤਾਂ ਬਰਾਦਰੀਆਂ ਵਿੱਚ ਇਹ ਭਾਈਚਾਰ ਸਾਂਝ ਨੂੰ ਤੋੜੋਗੇ ਇਹਦੀ ਨੀਤੀ ਜਿਹੜੀ ਹੈ ਨiyet ਜਿਹੜੀ ਹੈ ਉਹ ਕਿਸ ਉਹ ਪਾਰਟੀਆਂ ਨਾਲ ਸੰਬੰਧਤ ਹੈ ਉਹਦੇ ਵਿੱਚੋਂ ਦਿਸਦੀ ਹੈ ਸੋ ਮੈਂ ਸਮਝਦੀ ਆ ਕਿ ਅੱਜ ਮੈਂ ਉਹਦੀ ਨਿੰਦਾ ਵੀ ਕਰਦੀ ਆ ਔਰ ਡਾਕਟਰ ਅੰਬੇਦਕਰ ਸਾਹਿਬ ਜੀ ਦੀ ਜਿਹੜੀ ਬੁੱਤ ਨੂੰ ਕਿਸ ਨੇ ਆਜ ਆਂਦੀ ਹੈ ਉਹਨੂੰ ਤੋੜ-ਫੋੜ ਕਰਨ ਦੀ ਕੋਸ਼ਿਸ਼ ਕੀਤੀ ਟੁੱਟਾ ਤੇ ਚਲੋ ਨਹੀਂ ਫਰਲੇ ਹਾ ਉਸ ਵੇਲੇ ਸਭ ਕੁਝ ਹੋ ਗਿਆ ਇਹ ਸਰਕਾਰ ਦਾ ਫਰਜ ਬਣਦਾ ਹੈ ਕਿ ਉਹਨੂੰ ਚੰਗੀ ਤਰ੍ਹਾਂ ਅਸਲੀਅਤ ਤੌਰ ਤੇ ਦਿੱਤੇ ਵੀ ਉਹ ਆਇਆ ਕਿੱਥੋਂ ਉੱਤੇ ਚੜਿਆ ਕਿਵੇਂ ਪੌੜੀਆਂ ਕਿੱਦਾਂ ਲਾਈਆਂ ਇਹ ਸਾਰਾ ਕੁਝ ਉਹਦੇ ਦਿਮਾਗ 'ਚ ਕਿਉਂ ਆਇਆ ਇਹ ਸਾਰਾ ਕੁਝ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਭਾਈਚਾਰ ਸਾਂ ਜੜੀ ਹੈ ਉਹਨੂੰ ਕੋਈ ਆਂਚ ਨਾ ਸਕੇ